ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਭੈਣ ਭਰਾਵਾਂ ਦੇ ਲਈ ਹੈ ਜੋ ਹਰ ਵੇਲੇ ਚਿੰਤਾਵਾਂ ਦੇ ਵਿੱਚ, ਟੈਨਸ਼ਨਾਂ ਦੇ ਵਿੱਚ ਘਿਰੇ ਰਹਿੰਦੇ ਨੇ। ਕਦੇ ਅੱਜ ਦੀ ਚਿੰਤਾ, ਕਦੇ ਆਉਣ ਵਾਲੇ ਕੱਲ੍ਹ ਦੀ ਚਿੰਤਾ, ਜਾਂ ਫਿਰ ਜ਼ਿੰਦਗੀ ਦੇ ਵਿੱਚ ਕੋਈ ਦੁੱਖ, ਕੋਈ ਪਰੇਸ਼ਾਨੀ, ਕੋਈ ਮੁਸੀਬਤ ਆ ਗਈ ਆ ਤਾਂ ਬਸ ਹਿੰਮਤ ਹਾਰ ਜਾਂਦੇ ਨੇ। ਉਹਨਾਂ ਦੀ ਹਿੰਮਤ, ਹੌਸਲਾ, ਉਹਨਾਂ ਦੀ ਉਮੀਦ ਟੁੱਟ ਜਾਂਦੀ। ਉਹਨਾਂ ਨੂੰ ਲੱਗਦਾ ਵੀ ਬਸ ਹੁਣ ਮੇਰੇ ਨਾਲ ਕੁਝ ਵੀ ਠੀਕ ਨਹੀਂ ਹੋ ਸਕਦਾ। ਤਾਂ ਜੇਕਰ ਤੁਹਾਡੇ ਨਾਲ ਵੀ ਅਜਿਹਾ ਹੋ ਰਿਹਾ ਏ ਤਾਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੇ, ਕਿਉਂਕਿ ਅੱਜ ਦੀ ਵੀਡੀਓ ਨੂੰ ਸੁਣਨ ਤੋਂ ਬਾਅਦ ਤੁਹਾਡੀ ਟੁੱਟੀ ਹੋਈ ਉਮੀਦ ਵੀ ਜੁੜ ਜਾਵੇਗੀ, ਸਮਝ ਦੇ ਵਿੱਚ ਆ ਜਾਵੇਗਾ ਕਿ ਕੱਲ੍ਹ ਕਿਸੇ ਨੇ ਨਹੀਂ ਦੇਖਿਆ ਅਤੇ ਕੱਲ੍ਹ ਨੂੰ ਕੀ ਹੋਣਾ ਹੈ ਇਹ ਕੋਈ ਨਹੀਂ ਜਾਣਦਾ। ਜੇਕਰ ਸਾਡੀ ਨੀਅਤ ਸੱਚੀ ਸੁੱਚੀ ਆ, ਭਾਵ ਕਿ ਅਸੀਂ ਸੱਚੇ ਆ, ਉਹ ਪਰਮ ਪਿਤਾ ਪਰਮਾਤਮਾ ਜੀ ਸਾਡੇ ਵੱਲ ਨੇ, ਤਾਂ ਫਿਰ ਡਰਨ ਦੀ ਲੋੜ ਨਹੀਂ। ਫਿਰ ਭਾਵੇਂ ਹਾਲਾਤ, ਸਥਿਤੀਆਂ, ਲੋਕ ਸਾਡੇ ਖਿਲਾਫ ਹੋ ਜਾਣ, ਤਾਂ ਵੀ ਸਾਡਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਪਰਮ ਪਿਤਾ ਪਰਮਾਤਮਾ ਜੀ ਨੇ ਸਾਨੂੰ ਬਚਾਉਣ ਦਾ, ਸਾਨੂੰ ਉਸ ਦੁੱਖ, ਰੋਗ, ਮੁਸੀਬਤ ਦੇ ਵਿੱਚੋਂ ਕੱਢਣ ਦਾ ਕੋਈ ਨਾ ਕੋਈ ਰਾਹ ਬਣਾ ਹੀ ਦੇਣਾ ਹੈ। ਤਾਂ ਇਸ ਕਰਕੇ ਜਦੋਂ ਵੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਦੀ ਘੜੀ ਆਵੇ, ਕੋਈ ਚਿੰਤਾ ਦੀ ਘੜੀ ਆਵੇ, ਤਾਂ ਚਿੰਤਾ ਨਹੀਂ ਕਰਨੀ, ਬਲਕਿ ਇਹ ਤਿੰਨ ਕੰਮ ਕਰਨੇ ਚਾਹੀਦੇ ਨੇ। ਇਹ ਤਿੰਨ ਕੰਮ ਸਾਨੂੰ ਹਰ ਮੁਸੀਬਤ ਦੇ ਵਿੱਚੋਂ ਬਾਹਰ ਕੱਢ ਦਿੰਦੇ ਨੇ। ਇਹ ਤਿੰਨ ਕੰਮ ਕਿਹੜੇ ਨੇ, ਇਹ ਦੱਸਣ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਇਹ ਕਹਾਣੀ ਸੁਣਨ ਤੋਂ ਬਾਅਦ ਤੁਹਾਡਾ ਭਰੋਸਾ ਬੱਝ ਜਾਵੇਗਾ, ਤੁਹਾਡੀ ਟੁੱਟੀ ਹੋਈ ਉਮੀਦ ਵੀ ਜੁੜ ਜਾਵੇਗੀ, ਤੁਹਾਨੂੰ ਇਹ ਯਕੀਨ ਹੋ ਜਾਵੇਗਾ ਪਲ ਦੇ ਵਿੱਚ ਕਿਸਮਤ, ਹਾਲਾਤ, ਸਥਿਤੀਆਂ ਬਦਲ ਸਕਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਜੋ ਕਹਾਣੀ ਆਪਾਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਕਹਾਣੀ ਭਾਵੇਂ ਕਾਲਪਨਿਕ ਆ, ਪਰ ਕਹਾਣੀ ਦੀ ਸਿੱਖਿਆ ਬਹੁਤ ਵੱਡੀ ਆ। ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਮਨੁੱਖ ਜਿਹਦੀ ਜ਼ਿੰਦਗੀ ਦੇ ਵਿੱਚ ਸਭ ਕੁਝ ਬੜਾ ਵਧੀਆ ਚੱਲ ਰਿਹਾ, ਭਾਵ ਕਿ ਉਹ ਚੰਗੀ ਨੌਕਰੀ ਕਰਦਾ, ਚੰਗੀ ਤਨਖਾਹ ਉਸ ਬੰਦੇ ਨੂੰ ਮਿਲ ਰਹੀ ਆ, ਪਰ ਫਿਰ ਵੀ ਉਹਦੀ ਚਿੰਤਾ ਨਹੀਂ ਮੁੱਕਦੀ। ਅਤੇ ਚਿੰਤਾ ਦੀ ਵਜ੍ਹਾ ਕੀ ਆ? ਉਹਦਾ ਆਉਣ ਵਾਲਾ ਕੱਲ੍ਹ, ਕਿਉਂਕਿ ਉਹ ਆਪਣੇ ਪਰਿਵਾਰ ਨੂੰ, ਆਪਣੇ ਮਾਤਾ ਪਿਤਾ ਨੂੰ, ਆਪਣੇ ਬੱਚਿਆਂ ਨੂੰ ਬਿਹਤਰ ਜ਼ਿੰਦਗੀ ਦੇਣੀ ਚਾਹੁੰਦਾ ਹੈ। ਇਸ ਕਰਕੇ ਉਹ ਮਨੁੱਖ ਦਿਨ ਰਾਤ ਮਿਹਨਤ ਕਰਦਾ ਰਹਿੰਦਾ, ਪਰ ਫਿਰ ਵੀ ਉਹਦੇ ਮਨ ਦੀ ਚਿੰਤਾ ਨਹੀਂ ਮੁੱਕਦੀ। ਉਹਦੇ ਮਨ ਵਿੱਚ ਹਰ ਵੇਲੇ ਇਹ ਡਰ ਬਣਿਆ ਰਹਿੰਦਾ ਕਿ ਅੱਜ ਤਾਂ ਮੇਰੇ ਹਾਲਾਤ ਠੀਕ ਨੇ, ਮੇਰਾ ਪਰਿਵਾਰ ਮੇਰੇ ਤੋਂ ਖੁਸ਼ ਆ, ਮੈਂ ਆਪਣੇ ਪਰਿਵਾਰ ਦੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕਰ ਰਿਹਾ ਹਾਂ, ਪਰ ਕੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਉੱਤੇ ਇੱਦਾਂ ਦਾ ਹੀ ਸਮਾਂ ਰਹੇਗਾ? ਇਹ ਖੁਸ਼ੀਆਂ, ਇਹ ਸੁੱਖ ਮੇਰੀ ਜ਼ਿੰਦਗੀ ਦੇ ਵਿੱਚ ਬਰਕਰਾਰ ਰਹਿਣਗੇ? ਭਾਵ ਕਿ ਉਹਨੇ ਇਸੇ ਤਰ੍ਹਾਂ ਚਿੰਤਾ ਦੇ ਵਿੱਚ ਹੀ ਘਿਰੇ ਰਹਿਣਾ। ਇਸੇ ਕਰਕੇ ਉਹਦੀ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਖੁਸ਼ੀਆਂ, ਆਏ ਹੋਏ ਸੁੱਖ ਦਾ ਆਨੰਦ ਉਹ ਕਦੇ ਵੀ ਨਾ ਮਾਣ ਪਾਉਂਦਾ। ਲੋਕਾਂ ਨੂੰ ਦਿਖਦਾ ਸੀ ਕਿ ਇਹ ਕਿੰਨਾ ਮਿਹਨਤੀ ਆ, ਇਹ ਆਪਣੇ ਪਰਿਵਾਰ ਨੂੰ ਕਿੰਨਾ ਪਿਆਰ ਕਰਦਾ ਹੈ, ਪਰਿਵਾਰ ਦੇ ਲਈ ਕਿੰਨਾ ਕੁਝ ਕਰਦਾ ਹੈ। ਕੁਝ ਲੋਕ ਤਾਂ ਉਹਦੇ ਨਾਲ ਈਰਖਾ ਵੀ ਕਰਦੇ ਸਨ। ਜਿੱਥੇ ਇਹ ਕੰਮ ਕਰਦਾ, ਕੁਝ ਲੋਕ ਇਹਦੇ ਨਾਲ ਈਰਖਾ ਕਰਨ ਲੱਗ ਗਏ। ਈਰਖਾ ਵਸ ਪੈ ਕੇ ਉਹਨਾਂ ਨੇ ਇਹਦੇ ਉੱਤੇ ਗਲਤ ਇਲਜ਼ਾਮ ਲਾ ਦਿੱਤੇ। ਇਸ ਕਰਕੇ ਇਹਦੇ ਮਾਲਕ ਨੇ ਕੁਝ ਦਿਨਾਂ ਦੇ ਲਈ ਇਹਨੂੰ ਨੌਕਰੀ ਤੋਂ ਕੱਢ ਦਿੱਤਾ ਅਤੇ ਕਿਹਾ ਕਿ ਪਹਿਲਾਂ ਤੇਰੇ ਤੇ ਜਾਂਚ ਪੜਤਾਲ ਹੋਵੇਗੀ, ਜੇਕਰ ਤੂੰ ਦੋਸ਼ੀ ਸਾਬਤ ਹੋਇਆ ਤਾਂ ਤੈਨੂੰ ਨੌਕਰੀ ਤੋਂ ਪੱਕਾ ਹੀ ਕੱਢ ਦਿੱਤਾ ਜਾਵੇਗਾ। ਜੇਕਰ ਤੇਰੇ ਉੱਤੇ ਲੱਗੇ ਦੋਸ਼ ਸਹੀ ਨਾ ਹੋਏ ਤਾਂ ਫਿਰ ਤੈਨੂੰ ਦੁਬਾਰਾ ਨੌਕਰੀ ਤੇ ਰੱਖ ਲਿਆ ਜਾਵੇਗਾ, ਪਰ ਇੱਕ ਵਾਰ ਤੂੰ ਆਪਣੇ ਘਰ ਜਾ, ਜਿੰਨੀ ਦੇਰ ਤੱਕ ਜਾਂਚ ਪੂਰੀ ਨਹੀਂ ਹੁੰਦੀ। ਕਹਿੰਦੇ ਇਹ ਵਿਅਕਤੀ ਆਪਣੇ ਘਰ ਆ ਗਿਆ। ਇਹ ਤਾਂ ਪਹਿਲਾਂ ਹੀ ਚਿੰਤਾ ਦੇ ਵਿੱਚ ਘਿਰਿਆ ਰਹਿੰਦਾ ਸੀ, ਹੁਣ ਤਾਂ ਜ਼ਿੰਦਗੀ ਦੇ ਵਿੱਚ ਮੁਸ਼ਕਲ ਘੜੀ ਆ ਗਈ ਤਾਂ ਇਹਦੀ ਚਿੰਤਾ ਪਰੇਸ਼ਾਨੀ ਹੋਰ ਵੀ ਵੱਧ ਗਈ। ਇੱਕ ਦਿਨ ਇੱਦਾਂ ਹੀ ਸੋਚਦਾ ਸੋਚਦਾ ਕਿਤੇ ਜਾ ਰਿਹਾ ਸੀ। ਰਸਤੇ ਦੇ ਵਿੱਚ ਜਾਂਦਾ ਜਾਂਦਾ ਥੱਕ ਗਿਆ ਤਾਂ ਇੱਕ ਰੁੱਖ ਹੇਠਾਂ ਬੈਠਾ। ਜਦੋਂ ਰੁੱਖ ਹੇਠਾਂ ਬੈਠਾ ਤਾਂ ਸੋਚੀ ਪਿਆ, ਕਦੇ ਆਪਣੇ ਆਪ ਦੇ ਨਾਲ ਗੱਲਾਂ ਕਰ ਰਿਹਾ ਹੈ, ਕਦੇ ਪਰਮਾਤਮਾ ਦੇ ਨਾਲ ਗੱਲਾਂ ਕਰ ਰਿਹਾ ਹੈ। ਕਹਿੰਦੇ ਜਿਸ ਰੁੱਖ ਹੇਠਾਂ ਬੈਠਾ ਸੀ ਨਾ, ਉਸ ਹੀ ਰੁੱਖ ਦੇ ਹੇਠਾਂ ਇੱਕ 70-80 ਸਾਲ ਦੇ ਬਜ਼ੁਰਗ ਬਾਬਾ ਜੀ ਆਣ ਬੈਠੇ। ਜਦ ਉਹਨਾਂ ਨੇ ਦੇਖਿਆ ਕਿ ਇਹ ਨੌਜਵਾਨ ਲੜਕਾ ਬੜਾ ਦੁਖੀ ਪਰੇਸ਼ਾਨ ਆ, ਤਾਂ ਬਾਬਾ ਜੀ ਨੇ ਪੁੱਛਿਆ ਕਿ ਪੁੱਤਰ ਕੀ ਗੱਲ ਆ, ਬੜਾ ਹੀ ਦੁਖੀ ਪਰੇਸ਼ਾਨ ਲੱਗ ਰਿਹਾ ਹੈ? ਤਾਂ ਕਹਿੰਦੇ ਇਹ ਨੌਜਵਾਨ ਨੇ ਉਹ ਬਜ਼ੁਰਗ ਬਾਬਾ ਜੀ ਨੂੰ ਸਾਰੀ ਹੱਡ ਬੀਤੀ ਦੱਸੀ, ਕਿਹਾ ਕਿ ਬਜ਼ੁਰਗ ਬਾਬਾ ਜੀ, ਮੇਰੀ ਜ਼ਿੰਦਗੀ ਦੇ ਵਿੱਚ ਬੜੀਆਂ ਪਰੇਸ਼ਾਨੀਆਂ ਨੇ। ਮੈਂ ਇਸ ਤਰ੍ਹਾਂ ਫਲਾਣੀ ਜਗ੍ਹਾ ਤੇ ਕੰਮਕਾਰ ਕਰਦਾ ਸਾਂ, ਮੈਂ ਤਾਂ ਆਪਣੀ ਡਿਊਟੀ ਬੜੀ ਇਮਾਨਦਾਰੀ ਦੇ ਨਾਲ ਕਰਦਾ ਰਿਹਾ, ਪਰ ਮੇਰੇ ਤੇ ਬੇਈਮਾਨੀ ਦੇ ਗਲਤ ਇਲਜ਼ਾਮ ਲੱਗੇ ਨੇ। ਮੇਰੇ ਹੀ ਸਾਥੀਆਂ ਨੇ ਮੇਰੇ ਨਾਲ ਧੋਖਾ ਕੀਤਾ ਏ। ਪਤਾ ਨਹੀਂ ਉਹਨਾਂ ਨੇ ਮੇਰੇ ਖਿਲਾਫ ਕਿਸ ਤਰ੍ਹਾਂ ਗਲਤ ਸਬੂਤ ਇਕੱਠੇ ਕਰ ਲਏ ਅਤੇ ਮਾਲਕ ਨੂੰ ਦੇ ਦਿੱਤੇ ਹਨ। ਮਾਲਕ ਨੇ ਮੈਨੂੰ ਕੁਝ ਦਿਨਾਂ ਦੀ ਚੇਤਾਵਨੀ ਦੇ ਕੇ ਕੰਮ ਤੋਂ ਬਾਹਰ ਕੱਢ ਦਿੱਤਾ ਹੈ ਅਤੇ ਮੇਰੇ ਤੇ ਜਾਂਚ ਪੜਤਾਲ ਚੱਲ ਰਹੀ ਆ। ਮਾਲਕ ਨੇ ਕਿਹਾ ਹੈ ਕਿ ਜੇਕਰ ਉਹ ਜਾਂਚ ਪੜਤਾਲ ਦੇ ਵਿੱਚ ਤੇਰੇ ਤੇ ਲੱਗੇ ਹੋਏ ਦੋਸ਼ ਸਾਬਤ ਹੋ ਗਏ ਤਾਂ ਤੈਨੂੰ ਪੱਕਾ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਹਾਂ, ਜੇਕਰ ਤੇਰੇ ਉੱਤੇ ਲੱਗੇ ਦੋਸ਼ ਗਲਤ ਸਾਬਤ ਹੁੰਦੇ ਆ ਤਾਂ ਫਿਰ ਤੈਨੂੰ ਦੁਬਾਰਾ ਨੌਕਰੀ ਤੇ ਰੱਖ ਲਵਾਂਗੇ। ਇਸ ਕਰਕੇ ਬਾਬਾ ਜੀ, ਮੈਂ ਬਹੁਤ ਜ਼ਿਆਦਾ ਦੁਖੀ ਪਰੇਸ਼ਾਨ ਆ। ਮੈਂ ਇਹ ਸੋਚ ਰਿਹਾ ਹਾਂ ਕਿ ਉਸੇ ਨੌਕਰੀ ਦੇ ਨਾਲ ਹੀ ਮੇਰੇ ਘਰ ਦਾ ਗੁਜ਼ਾਰਾ ਚੱਲਦਾ ਸੀ, ਮੇਰੇ ਪਰਿਵਾਰ ਦਾ ਪਾਲਣ ਪੋਸ਼ਣ ਹੁੰਦਾ ਸੀ। ਜੇ ਉਹ ਨੌਕਰੀ ਨਾ ਰਹੀ ਤਾਂ ਫਿਰ ਮੈਂ ਕੀ ਕਰਾਂਗਾ? ਕਿਉਂਕਿ ਜੇ ਇੱਥੋਂ ਮੈਨੂੰ ਬੇਈਮਾਨੀ ਦੇ ਦੋਸ਼ ਸਾਬਤ ਹੋ ਗਏ ਨੌਕਰੀ ਤੋਂ ਕੱਢ ਦਿੱਤਾ ਤਾਂ ਮੈਨੂੰ ਕੋਈ ਵੀ ਨੌਕਰੀ ਨਹੀਂ ਦੇਵੇਗਾ। ਮੈਂ ਇਹੀ ਸੋਚ-ਸੋਚ ਕੇ ਪਰੇਸ਼ਾਨ ਆ ਕਿ ਮੇਰਾ ਕੀ ਬਣੇਗਾ, ਮੇਰੇ ਪਰਿਵਾਰ ਦਾ ਕੀ ਹੋਵੇਗਾ। ਉਹ ਬਾਬਾ ਜੀ ਨੇ ਕਿਹਾ ਵੀ ਪੁੱਤਰ, ਤੂੰ ਬੇਕਾਰ ਹੀ ਇੰਨੀ ਚਿੰਤਾ ਕਰ ਰਿਹਾ ਏ, ਕਿਉਂਕਿ ਤੇਰੇ ਉੱਤੇ ਦੋਸ਼ ਲੱਗੇ ਆ, ਅਜੇ ਸਾਬਤ ਨਹੀਂ ਹੋਏ। ਜੇਕਰ ਤੂੰ ਸੱਚਾ ਹੈ ਨਾ ਤਾਂ ਦੇਖਣਾ ਪਰਮਾਤਮਾ ਤੇਰਾ ਸਾਥ ਜ਼ਰੂਰ ਦੇਣਗੇ। ਇਸ ਕਰਕੇ ਮੇਰਾ ਪੁੱਤਰ ਹਿੰਮਤ ਹੌਸਲਾ ਨਾ ਛੱਡ। ਪਰ ਕਹਿੰਦੇ ਉਹ ਨੌਜਵਾਨ, ਉਹ ਬੰਦਾ ਕਹਿਣ ਲੱਗਾ ਕਿ ਨਹੀਂ ਬਾਬਾ ਜੀ, ਜਿਨ੍ਹਾਂ ਨੇ ਮੇਰੇ ਖਿਲਾਫ ਸਬੂਤ ਦਿੱਤੇ ਆ ਨਾ, ਉਹਨਾਂ ਨੇ ਬੜੇ ਪੱਕੇ ਪੈਰੀ ਦਿੱਤੇ ਆ, ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਮੇਰੇ ਬਚਣ ਦੀ ਕੋਈ ਆਸ ਉਮੀਦ ਹੈ। ਭਾਵ ਕਿ ਉਹ ਬਿਲਕੁਲ ਹੀ ਉਮੀਦ ਛੱਡ ਚੁੱਕਿਆ ਸੀ। ਤਾਂ ਬਾਬਾ ਜੀ ਨੇ ਉਸ ਮਨੁੱਖ ਨੂੰ ਕਿਹਾ ਕਿ ਪੁੱਤਰ, ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ ਹਾਂ। ਇਹ ਕਹਾਣੀ ਸੁਣ ਕੇ ਤੇਰੀ ਟੁੱਟੀ ਹੋਈ ਉਮੀਦ ਫਿਰ ਤੋਂ ਬਚ ਜਾਵੇਗੀ, ਕਿਉਂਕਿ ਕੱਲ੍ਹ ਕਿਸੇ ਨੇ ਨਹੀਂ ਦੇਖਿਆ। ਤੂੰ ਐਦਾਂ ਹੀ ਕੱਲ੍ਹ ਬਾਰੇ ਸੋਚ-ਸੋਚ ਕੇ ਚਿੰਤਾ ਨਾ ਕਰ। ਹੋ ਸਕਦਾ ਹੈ ਆਉਣ ਵਾਲਾ ਕੱਲ੍ਹ ਤੇਰੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਆਉਣ ਵਾਲਾ ਕੱਲ੍ਹ ਤੇਰੇ ਹੱਕ ਵਿੱਚ ਹੋਵੇ। ਤੂੰ ਇਹ ਕਹਾਣੀ ਸੁਣ। ਇਹ ਕਹਿ ਕੇ ਬਾਬਾ ਜੀ ਕਹਾਣੀ ਸੁਣਾਉਣ ਲੱਗੇ। ਕਿਹਾ, ਇੱਕ ਵਾਰ ਦੀ ਗੱਲ ਆ ਕਿ ਇੱਕ ਨਗਰ ਦੇ ਵਿੱਚ ਇੱਕ ਜਾਦੂਗਰ ਆਇਆ। ਉਹ ਜਾਦੂਗਰ ਬੜੇ ਤਰ੍ਹਾਂ ਦੇ ਜਾਦੂ ਦਿਖਾਇਆ ਕਰੇ। ਲੋਕ ਉਹਦੇ ਤੋਂ ਬੜੇ ਪ੍ਰਭਾਵਿਤ ਹੋਣ ਲੱਗੇ। ਉਹਦੇ ਜਾਦੂ ਦੇ ਚਰਚੇ ਚਾਰ ਚੁਫੇਰੇ ਹੋ ਗਏ, ਭਾਵ ਕਿ ਉਹ ਜਾਦੂਗਰ ਬੜਾ ਮਸ਼ਹੂਰ ਹੋ ਗਿਆ। ਗੱਲ ਪਹੁੰਚਦਿਆਂ ਪਹੁੰਚਦਿਆਂ ਦੇਸ਼ ਦੇ ਰਾਜੇ ਕੋਲ ਪਹੁੰਚ ਗਈ, ਉਸ ਨਗਰ ਦੇ ਰਾਜੇ ਕੋਲ ਪਹੁੰਚ ਗਈ ਕਿ ਇੱਕ ਜਾਦੂਗਰ ਆਇਆ ਹੈ, ਬੜੇ ਵੰਨ ਸੁਵੰਨੇ ਜਾਦੂ ਕਰਕੇ ਦਿਖਾਉਂਦਾ ਹੈ। ਤਾਂ ਰਾਜੇ ਨੇ ਕਿਹਾ, ਉਸ ਜਾਦੂਗਰ ਨੂੰ ਸਾਡੇ ਕੋਲ ਬੁਲਾਓ, ਅਸੀਂ ਵੀ ਉਹਦਾ ਜਾਦੂ ਦੇਖਣਾ ਚਾਹੁੰਦੇ ਹਾਂ। ਕਹਿੰਦੇ ਜਦੋਂ ਉਸ ਜਾਦੂਗਰ ਨੂੰ ਰਾਜੇ ਦਾ ਸੁਨੇਹਾ ਮਿਲਿਆ ਤਾਂ ਉਹਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹਨੇ ਮਨ ਦੇ ਵਿੱਚ ਸੋਚਿਆ ਕਿ ਮੈਂ ਰਾਜੇ ਦੇ ਲਈ ਕੋਈ ਐਸਾ ਜਾਦੂ ਕਰਾਂਗਾ ਕਿ ਜੋ ਰਾਜਾ ਮੇਰੇ ਤੇ ਬਹੁਤ ਖੁਸ਼ ਹੋ ਜਾਵੇ, ਖੁਸ਼ ਹੋ ਕੇ ਮੈਨੂੰ ਬਹੁਤ ਸਾਰਾ ਇਨਾਮ ਦੇ ਦੇਵੇ। ਕਹਿੰਦੇ ਰਸਤੇ ਦੇ ਵਿੱਚ ਸੋਚਦਾ ਜਾ ਰਿਹਾ ਹੈ ਕਿ ਸਭ ਜਾਦੂ ਕਰ ਕਰਕੇ ਲੋਕਾਂ ਨੂੰ ਦਿਖਾਏ ਆ, ਰਾਜੇ ਦੇ ਲਈ ਖਾਸ ਕੀ ਕਰਾਂ। ਕਹਿੰਦੇ ਇਦਾਂ ਹੀ ਜਾ ਕੇ ਉਹਨੇ ਖਾਸ ਕਰਨ ਦੇ ਚੱਕਰ ਦੇ ਵਿੱਚ, ਅਲੱਗ ਕਰਨ ਦੇ ਚੱਕਰ ਦੇ ਵਿੱਚ ਜਾਂਦਿਆਂ ਸਾਰ ਰਾਜੇ ਦੇ ਸਿਰ ਦਾ ਮੁਕਟ ਗਾਇਬ ਕਰ ਦਿੱਤਾ। ਕਹਿੰਦੇ ਇਹ ਦੇਖ ਕੇ ਸਭਾ ਦੇ ਵਿੱਚ ਜਿੰਨੇ ਵੀ ਲੋਕ ਸਨ, ਉਹ ਸਾਰੇ ਰਾਜੇ ਤੇ ਹੱਸਣ ਲੱਗੇ। ਰਾਜੇ ਨੂੰ ਬੜੀ ਸ਼ਰਮਿੰਦਗੀ ਮਹਿਸੂਸ ਹੋਈ ਕਿ ਮੇਰੇ ਸਿਰ ਦਾ ਮੁਕਟ ਗਾਇਬ ਕਰ ਦਿੱਤਾ। ਕਹਿੰਦੇ ਰਾਜਾ ਬਹੁਤ ਗੁੱਸੇ ਦੇ ਵਿੱਚ ਆਇਆ। ਰਾਜੇ ਨੇ ਗੁੱਸੇ ਦੇ ਵਿੱਚ ਆ ਕੇ ਆਪਣੇ ਸੈਨਿਕਾਂ ਨੂੰ ਹੁਕਮ ਦਿੱਤਾ ਕਿ ਇਹ ਮੂਰਖ ਨੂੰ, ਬਦਤਮੀਜ਼ ਨੂੰ ਫੜ ਲਓ ਅਤੇ ਜੇਲ੍ਹ ਵਿੱਚ ਸੁੱਟ ਦਿਓ। 7 ਦਿਨਾਂ ਬਾਅਦ ਇਹਨੂੰ ਫਾਂਸੀ ਤੇ ਚੜ੍ਹਾ ਦਿਓ ਜੀ। ਇਹਨੇ ਭਰੀ ਸਭਾ ਦੇ ਵਿੱਚ ਸਾਡਾ ਅਪਮਾਨ ਕੀਤਾ ਹੈ ਅਤੇ ਇਹਦੀ ਸਜ਼ਾ ਫਾਂਸੀ ਹੀ ਹੈ। ਭਾਵ ਕਿ ਉਹਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਕਹਿੰਦੇ ਜਦੋਂ ਇਹ ਖਬਰ ਉਹ ਜਾਦੂਗਰ ਦੀ ਪਤਨੀ ਨੂੰ ਪਤਾ ਲੱਗੀ ਤਾਂ ਪਤਨੀ ਤਾਂ ਰੋਂਦੀ ਕੁਰਲਾਉਂਦੀ ਜੇਲ੍ਹ ਦੇ ਵਿੱਚ ਆ ਗਈ, ਕਿਉਂਕਿ ਉਹ ਵੀ ਬੜੀ ਖੁਸ਼ ਸੀ ਕਿ ਮੇਰਾ ਪਤੀ ਰਾਜੇ ਨੂੰ ਜਾਦੂ ਦਿਖਾਉਣ ਦੇ ਲਈ ਗਿਆ ਹੈ, ਅੱਜ ਵੱਡਾ ਇਨਾਮ ਲੈ ਕੇ ਵਾਪਸ ਆਵੇਗਾ। ਪਰ ਜਦੋਂ ਪਤਾ ਲੱਗਾ ਕਿ ਰਾਜੇ ਨੇ ਤਾਂ ਉਹਨੂੰ ਸਜ਼ਾ ਸੁਣਾ ਦਿੱਤੀ ਆ, ਤਾਂ ਬੜਾ ਦੁਖੀ ਹੋਈ, ਰੋਂਦੀ ਕੁਰਲਾਉਂਦੀ ਜੇਲ੍ਹ ਵਿੱਚ ਪਹੁੰਚ ਗਈ। ਆਪਣੇ ਪਤੀ ਕੋਲ ਪਹੁੰਚੀ, ਪਤੀ ਨੂੰ ਕਿਹਾ ਵੀ ਆਹ ਆਪਣੇ ਨਾਲ ਕੀ ਹੋ ਗਿਆ, ਹੁਣ ਤੁਹਾਡੇ ਜਾਣ ਤੋਂ ਬਾਅਦ ਸਾਡਾ ਕੀ ਬਣੇਗਾ? ਜਾਦੂਗਰ ਕਹਿਣ ਲੱਗਾ, ਭਾਗਵਾਨੇ, ਤੂੰ ਇਹ ਕੀ ਕਹਿ ਰਹੀ ਆ? ਕੱਲ੍ਹ ਕਿਹਨੇ ਦੇਖਿਆ ਹੈ? ਮੈਨੂੰ ਅਜੇ ਫਾਂਸੀ ਦੀ ਸਜ਼ਾ ਹੋਈ ਆ, ਫਾਂਸੀ ਲਗਾਈ ਨਹੀਂ ਗਈ, ਇਸ ਕਰਕੇ ਤੂੰ ਇਦਾਂ ਦੀਆਂ ਗੱਲਾਂ ਨਾ ਕਰ, ਉਮੀਦ ਨਾ ਛੱਡ, ਕੱਲ੍ਹ ਨੂੰ ਕੁਝ ਵੀ ਹੋ ਸਕਦਾ ਹੈ, ਹੋ ਸਕਦਾ ਹੈ ਮੈਂ ਫਾਂਸੀ ਤੋਂ ਬਰੀ ਹੋ ਜਾਵਾਂ, ਰਾਜਾ ਮੈਨੂੰ ਮਾਫ ਕਰ ਦੇਵੇ। ਪਰ ਉਹਦੀ ਪਤਨੀ ਕਹਿਣ ਲੱਗੀ, ਇਹ ਝੂਠੀਆਂ ਉਮੀਦਾਂ ਨਾ ਤੁਸੀਂ ਆਪ ਆਪਣੇ ਮਨ ਵਿੱਚ ਬਣਾਓ ਅਤੇ ਨਾ ਹੀ ਸਾਨੂੰ ਝੂਠੀ ਉਮੀਦ ਦਿਓ, ਕਿਉਂਕਿ ਸਭ ਜਾਣਦੇ ਆ ਕਿ ਰਾਜਾ ਜੀ ਆਪਣੇ ਫੈਸਲੇ ਦੇ ਕਿੰਨੇ ਪੱਕੇ ਨੇ। ਰਾਜੇ ਨੇ ਆਪਣਾ ਫੈਸਲਾ ਨਹੀਂ ਬਦਲਣਾ ਅਤੇ 7 ਦਿਨਾਂ ਦੇ ਵਿੱਚ ਕਿੰਨਾ ਕੁ ਸਮਾਂ ਰਹਿ ਗਿਆ, 7 ਦਿਨ ਤਾਂ ਝੱਟ ਹੀ ਬੀਤ ਜਾਣਗੇ, ਤੁਹਾਨੂੰ ਫਾਂਸੀ ਤੇ ਚੜ੍ਹਾ ਦਿੱਤਾ ਜਾਵੇਗਾ। ਪਰ ਜਾਦੂਗਰ ਨੇ ਹੌਸਲਾ ਨਹੀਂ ਛੱਡਿਆ, ਉਮੀਦ ਟੁੱਟਣ ਨਹੀਂ ਦਿੱਤੀ। ਉਹ ਕਹਿਣ ਲੱਗਾ, ਭਗਵਾਨ ਨੇ ਪਰਮਾਤਮਾ ਤੇ ਭਰੋਸਾ ਰੱਖ, ਮੈਂ ਸੱਚਾ ਹਾਂ, ਕਿਉਂਕਿ ਰਾਜਾ ਜੀ ਦਾ ਮੁਕਟ ਮੈਂ ਸਿਰਫ ਆਪਣੀ ਕਲਾ ਦਿਖਾਉਣ ਦੇ ਲਈ ਗਾਇਬ ਕੀਤਾ ਸੀ, ਮੇਰਾ ਇਰਾਦਾ ਉਹਨਾਂ ਦਾ ਅਪਮਾਨ ਕਰਨ ਦਾ ਨਹੀਂ ਸੀ, ਇਸ ਕਰਕੇ ਮੈਂ ਸੱਚਾ ਹਾਂ। ਮੈਨੂੰ ਪਤਾ ਹੈ ਸੱਚੇ ਬੰਦੇ ਦਾ ਸਾਥ ਪਰਮਾਤਮਾ ਜ਼ਰੂਰ ਦਿੰਦੇ ਨੇ। ਕਹਿੰਦੇ ਪਰ ਪਤਨੀ ਉਹਦਾ ਦੁੱਖ ਘੱਟ ਨਹੀਂ ਸੀ ਹੋ ਰਿਹਾ, ਉਹ ਰੋਂਦੀ ਕੁਰਲਾਉਂਦੀ ਘਰ ਵਾਪਸ ਚਲੀ ਗਈ। ਅਗਲੇ ਦਿਨ ਫਿਰ ਮਿਲਣ ਦੇ ਲਈ ਆਈ। ਜਾਦੂਗਰ ਨੇ ਫਿਰ ਕਿਹਾ, ਭਗਵਾਨੇ, ਤੂੰ ਹੌਸਲਾ ਨਾ ਛੱਡ, ਉਮੀਦ ਨਾ ਟੁੱਟਣ ਦੇ, ਅਜੇ 6 ਦਿਨ ਬਾਕੀ ਪਏ ਨੇ। ਕਹਿੰਦੇ 6ਵੇਂ ਦਿਨ ਪਤਨੀ ਫਿਰ ਆਪਣੇ ਪਤੀ ਨੂੰ ਸਵੇਰੇ ਸਵੇਰ ਮਿਲਣ ਆਈ ਤਾਂ ਪਤੀ ਨੇ ਫਿਰ ਉਹਨੂੰ ਦਿਲਾਸਾ ਦਿੱਤਾ, ਹੌਸਲਾ ਦਿੱਤਾ, ਕਿਹਾ, ਭਾਗਵਾਨੇ, ਤੂੰ ਚਿੰਤਾ ਨਾ ਕਰ, ਦੁਖੀ ਨਾ ਹੋ, ਅਜੇ 5 ਦਿਨ ਪਏ ਨੇ, 5 ਦਿਨਾਂ ਦੇ ਵਿੱਚ ਕੁਝ ਵੀ ਹੋ ਸਕਦਾ। ਫਿਰ ਚੌਥੇ ਦਿਨ ਆਈ ਤਾਂ ਕਿਹਾ, 4 ਦਿਨਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ। ਭਾਵ ਕਿ ਹਰ ਰੋਜ਼ ਜਾਦੂਗਰ ਆਪਣੀ ਪਤਨੀ ਨੂੰ ਇਸੇ ਤਰ੍ਹਾਂ ਹਿੰਮਤ ਹੌਸਲਾ ਦਿੰਦਾ ਰਿਹਾ ਕਿ ਭਾਗਵਾਨੇ, ਆਉਣ ਵਾਲੇ ਕੱਲ੍ਹ ਦੇ ਵਿੱਚ ਕੀ ਹੋਣਾ ਹੈ ਸਾਨੂੰ ਕੁਝ ਨਹੀਂ ਪਤਾ, ਤੂੰ ਪਰਮਾਤਮਾ ਦੇ ਉੱਤੇ ਭਰੋਸਾ ਰੱਖ, ਮੈਂ ਸੱਚਾ ਹਾਂ। ਪਰ ਪਤਨੀ ਦਾ ਦੁੱਖ ਘੱਟ ਨਹੀਂ ਸੀ ਹੋ ਰਿਹਾ। ਕਹਿੰਦੇ ਇੱਦਾਂ ਕਰਦਿਆਂ ਕਰਦਿਆਂ ਸੱਤਵਾਂ ਦਿਨ ਆ ਗਿਆ। ਸੱਤਵੇਂ ਦਿਨ ਉਹ ਜਾਦੂਗਰ ਨੂੰ ਫਾਂਸੀ ਦੇ ਉੱਤੇ ਚੜ੍ਹਾ ਦੇਣਾ ਸੀ, ਉਹਦਾ ਆਖਰੀ ਦਿਨ ਸੀ। ਉਹਨੂੰ ਤਿਆਰ ਕਰਕੇ ਉਸ ਜਗ੍ਹਾ ਵੱਲ ਲਿਜਾਇਆ ਜਾ ਰਿਹਾ ਸੀ ਜਿੱਥੇ ਉਹਨੂੰ ਫਾਂਸੀ ਦੇਣੀ ਸੀ। ਪਤਨੀ ਫਿਰ ਮਿਲਣ ਦੇ ਲਈ ਆਈ। ਮਨ ਦੇ ਵਿੱਚ ਸੋਚਿਆ ਕਿ ਅੱਜ ਆਖਰੀ ਵਾਰ ਪਤੀ ਨੂੰ ਮਿਲਣਾ ਹੈ। ਬੜਾ ਰੋਈ ਕੁਰਲਾਈ, ਪਰ ਜਾਦੂਗਰ ਨੇ ਫਿਰ ਆਪਣੀ ਪਤਨੀ ਨੂੰ ਕਿਹਾ, ਭਾਗਵਾਨੇ, ਤੂੰ ਦੁਖੀ ਨਾ ਹੋ, ਅਜੇ ਮੈਨੂੰ ਫਾਂਸੀ ਤੇ ਚੜ੍ਹਾਇਆ ਨਹੀਂ ਗਿਆ, ਤੂੰ ਉਮੀਦ ਨਾ ਟੁੱਟਣ ਦੇ। ਪਤਨੀ ਰੋਂਦੀ ਰੋਂਦੀ ਘਰ ਨੂੰ ਚਲੇ ਗਈ ਕਿ ਫਾਂਸੀ ਦੀ ਸਜ਼ਾ ਸੁਣ ਕੇ ਲੱਗਦਾ ਇਹਨਾਂ ਦਾ ਦਿਮਾਗ ਵੀ ਹਿੱਲ ਗਿਆ ਏ, ਕਿਉਂਕਿ ਕੁਝ ਹੀ ਦੇਰ ਬਾਅਦ ਇਹਨਾਂ ਨੂੰ ਫਾਂਸੀ ਤੇ ਚੜ੍ਹਾ ਦੇਣਾ ਹੈ, ਇਹਨਾਂ ਨੇ ਮਰ ਜਾਣਾ ਹੈ, ਪਰ ਇਹ ਅਜੇ ਵੀ ਆਸ ਉਮੀਦ ਲਾ ਕੇ ਬੈਠੇ ਨੇ। ਪਤਨੀ ਰੋਂਦੀ ਹੋਈ ਘਰ ਚਲੇ ਗਈ। ਘਰ ਦੇ ਵਿੱਚ ਉਹਨਾਂ ਦੇ ਰਿਸ਼ਤੇਦਾਰ ਅਫਸੋਸ ਕਰਨ ਦੇ ਲਈ ਆ ਗਏ, ਕਿਉਂਕਿ ਸਭ ਨੂੰ ਇੰਝ ਹੀ ਲੱਗ ਰਿਹਾ ਸੀ ਕਿ ਬਸ ਜਾਦੂਗਰ ਹੁਣ ਕੁਝ ਹੀ ਘੜੀ ਪਲ ਦਾ ਮਹਿਮਾਨ ਆ, ਪਤਾ ਨਹੀਂ ਕਦ ਸੁਨੇਹਾ ਆ ਜਾਣਾ ਹੈ। ਪਰ ਇੱਧਰ ਜਾਦੂਗਰ ਨੂੰ ਬਿਲਕੁਲ ਤਿਆਰ ਬਰ ਤਿਆਰ ਕਰਕੇ ਉਸ ਜਗ੍ਹਾ ਦੇ ਉੱਤੇ ਲੈ ਆਂਦਾ ਗਿਆ ਜਿੱਥੇ ਫਾਂਸੀ ਦੀ ਸਜ਼ਾ ਦੇਣੀ ਸੀ। ਰਾਜਾ ਜਾਦੂਗਰ ਦੀ ਫਾਂਸੀ ਆਪਣੇ ਅੱਖੀਂ ਦੇਖਣਾ ਚਾਹੁੰਦਾ ਸੀ, ਇਸ ਕਰਕੇ ਰਾਜਾ ਆਇਆ ਤਾਂ ਰਾਜੇ ਨੂੰ ਦੇਖ ਕੇ ਜਾਦੂਗਰ ਉੱਚੀ ਉੱਚੀ ਰੋਣ ਲੱਗਾ। ਰਾਜੇ ਨੇ ਕਿਹਾ, ਮੌਤ ਤੋਂ ਡਰ ਗਿਆ ਏ? ਜੇ ਮੌਤ ਦਾ ਇੰਨਾ ਹੀ ਡਰ ਸੀ ਤਾਂ ਪਹਿਲਾਂ ਸੋਚ ਸਮਝ ਕੇ ਕੰਮ ਕਰਦਾ। ਜਾਦੂਗਰ ਕਹਿਣ ਲੱਗਾ, ਨਹੀਂ ਰਾਜਾ ਜੀ, ਮੈਂ ਆਪਣੀ ਮੌਤ ਤੋਂ ਨਹੀਂ ਡਰਦਾ, ਕਿਉਂਕਿ ਮਰਨਾ ਤਾਂ ਸਭ ਨੇ ਆ, ਕਿਸੇ ਨੇ ਅੱਜ ਮਰ ਜਾਣਾ, ਕਿਸੇ ਨੇ ਕੱਲ੍ਹ ਨੂੰ ਮਰ ਜਾਣਾ ਹੈ। ਮੈਂ ਤਾਂ ਇਸ ਕਰਕੇ ਰੋ ਰਿਹਾ ਹਾਂ ਕਿਉਂਕਿ ਮੈਂ ਕਈ ਸਾਲਾਂ ਤੋਂ ਇੱਕ ਕਲਾ ਸਿੱਖ ਰਿਹਾ ਸਾਂ, ਆਪਣੇ ਘੋੜੇ ਨੂੰ ਉਡਾਉਣਾ ਸਿਖਾ ਰਿਹਾ ਸੀ। ਇਹ ਕੰਮ ਸਿਰੇ ਲੱਗਣ ਹੀ ਵਾਲਾ ਸੀ। ਕੁਝ ਸਮੇਂ ਬਾਅਦ ਮੇਰਾ ਘੋੜਾ ਉੱਡਣਾ ਸ਼ੁਰੂ ਹੋ ਜਾਣਾ ਸੀ, ਪਰ ਹੁਣ ਅਫਸੋਸ ਕਿ ਮੇਰੀ ਗਲਤੀ ਕਰਕੇ ਮੈਨੂੰ ਇਹ ਸਜ਼ਾ ਮਿਲ ਗਈ ਆ। ਮੇਰਾ ਇਹ ਕੰਮ ਵਿੱਚ ਵਿਚਾਲੇ ਅਧੂਰਾ ਰਹਿ ਗਿਆ। ਮੇਰੀ ਇਹ ਕਲਾ ਮੇਰੇ ਨਾਲ ਹੀ ਚਲੇ ਜਾਵੇਗੀ, ਇਹ ਕਲਾ ਕਿਸੇ ਨੂੰ ਦਿਖਾਉਣ ਦਾ ਮੌਕਾ ਨਹੀਂ ਮਿਲੇਗਾ। ਕਹਿੰਦੇ ਜਦ ਰਾਜੇ ਨੇ ਇਹ ਸੁਣਿਆ ਕਿ ਘੋੜੇ ਨੂੰ ਹਵਾ ਦੇ ਵਿੱਚ ਉਡਾਉਣ ਦੀ ਕਲਾ, ਤਾਂ ਰਾਜੇ ਨੇ ਮਨ ਦੇ ਵਿੱਚ ਇਸ ਜਾਦੂਗਰ ਦੀ ਫਾਂਸੀ ਦੀ ਸਜ਼ਾ ਟਾਲਣ ਬਾਰੇ ਸੋਚਿਆ। ਰਾਜੇ ਨੇ ਮਨ ਵਿੱਚ ਸੋਚਿਆ ਕਿ ਜੇਕਰ ਹਵਾ ਦੇ ਵਿੱਚ ਉੱਡਣ ਵਾਲਾ ਘੋੜਾ ਮੈਨੂੰ ਮਿਲ ਜਾਵੇ ਤਾਂ ਮੈਂ ਤਾਂ ਬਹੁਤ ਸਾਰੇ ਰਾਜਾਂ ਦੇ ਉੱਤੇ ਜਿੱਤ ਹਾਸਲ ਕਰ ਸਕਦਾ ਹਾਂ, ਆਪਣੇ ਦੁਸ਼ਮਣ ਨੂੰ ਆਸਾਨੀ ਦੇ ਨਾਲ ਹਰਾ ਸਕਦਾ ਹਾਂ। ਇਸ ਕਰਕੇ ਰਾਜੇ ਨੇ ਕਿਹਾ, ਜੇਕਰ ਤੂੰ ਇਹ ਗੱਲ ਸੱਚ ਕਹਿ ਰਿਹਾ ਹੈ ਤਾਂ ਫਿਰ ਮੈਂ ਤੈਨੂੰ 1 ਸਾਲ ਦਾ ਸਮਾਂ ਦਿੰਦਾ ਹਾਂ। 1 ਸਾਲ ਤੇਰੀ ਸਜ਼ਾ ਅੱਗੇ ਟਾਲ ਦਿੱਤੀ ਗਈ ਆ। ਜੇਕਰ ਤੂੰ ਮੈਨੂੰ ਉੱਡਣ ਵਾਲਾ ਘੋੜਾ ਸਾਲ ਦੇ ਵਿੱਚ ਵਿੱਚ ਦੇ ਦਿੱਤਾ ਤਾਂ ਤੇਰੀ ਇਹ ਸਜ਼ਾ ਮਾਫ ਹੋ ਸਕਦੀ ਆ, ਪਰ ਜੇਕਰ ਤੂੰ ਉੱਡਣ ਵਾਲਾ ਘੋੜਾ ਮੈਨੂੰ ਨਾ ਦੇ ਪਾਇਆ ਤਾਂ ਫਿਰ ਤੈਨੂੰ ਤੇਰੀ ਸਜ਼ਾ ਮਿਲ ਕੇ ਰਹੇਗੀ। ਪਰ ਇਸ ਵਕਤ ਤੂੰ ਆਪਣੇ ਘਰ ਜਾ ਅਤੇ ਜਿਹੜਾ ਕੰਮ ਤੂੰ ਕਰ ਰਿਹਾ ਹੈ ਉਹਨੂੰ ਜਲਦੀ ਪੂਰਾ ਕਰਨ ਦੀ ਕੋਸ਼ਿਸ਼ ਕਰ। ਕਹਿੰਦੇ ਜਾਦੂਗਰ ਨੇ ਰਾਜਾ ਜੀ ਦਾ ਧੰਨਵਾਦ ਕੀਤਾ ਅਤੇ ਖੁਸ਼ੀ-ਖੁਸ਼ੀ ਆਪਣੇ ਘਰ ਵਾਪਸ ਚਲਾ ਗਿਆ। ਘਰ ਜਾ ਕੇ ਕੀ ਦੇਖਿਆ ਕਿ ਘਰ ਦੇ ਵਿੱਚ ਉਹਦੀ ਪਤਨੀ, ਉਹਦੇ ਦੋਸਤ ਮਿੱਤਰ, ਰਿਸ਼ਤੇਦਾਰ ਰੋ ਰਹੇ ਨੇ, ਕਿਉਂਕਿ ਸਭ ਨੇ ਆਸ ਲਾਹ ਦਿੱਤੀ ਸੀ। ਉਹ ਤਾਂ ਜਾਦੂਗਰ ਦੀ ਲਾਸ਼ ਦੀ ਉਡੀਕ ਕਰ ਰਹੇ ਸਨ ਕਿ ਕਦ ਸੈਨਿਕ ਜਾਦੂਗਰ ਦੀ ਲਾਸ਼ ਦੇ ਕੇ ਜਾਣਗੇ। ਪਰ ਕਹਿੰਦੇ ਜਦ ਜੀਂਦਾ ਜਾਗਦਾ ਜਾਦੂਗਰ ਘਰ ਵਾਪਸ ਗਿਆ ਤਾਂ ਸਭ ਦੇਖ ਕੇ ਹੈਰਾਨ ਹੋ ਗਏ, ਸਭ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਸਭ ਨੇ ਪੁੱਛਿਆ ਕਿ ਇਹ ਚਮਤਕਾਰ ਕਿੰਜ ਹੋਇਆ, ਰਾਜਾ ਜੀ ਨੇ ਤੇਰੀ ਸਜ਼ਾ ਮਾਫ ਕਿੰਜ ਕਰ ਦਿੱਤੀ, ਕਿਉਂਕਿ ਰਾਜਾ ਤਾਂ ਆਪਣੇ ਅਸੂਲਾਂ ਦਾ ਪੱਕਾ ਏ। ਜਾਦੂਗਰ ਨੇ ਕਿਹਾ ਰਾਜਾ ਜੀ ਨੂੰ ਮੈਂ ਆਪਣੀ ਇੱਕ ਖਾਸ ਕਲਾ ਬਾਰੇ ਦੱਸਿਆ ਸੀ, ਤਾਂ ਇਸ ਕਰਕੇ ਰਾਜਾ ਜੀ ਨੇ ਮੈਨੂੰ ਉਹ ਕਲਾ, ਉਹ ਜਾਦੂ ਪੂਰਾ ਕਰਨ ਦਾ ਸਮਾਂ ਦਿੱਤਾ ਹੈ। ਸਭ ਨੇ ਪੁੱਛਿਆ ਕਿ ਕਿਹੜੀ ਕਲਾ ਬਾਰੇ ਗੱਲ ਕਰ ਰਹੇ ਹੈ, ਕਿਹੜੇ ਜਾਦੂ ਬਾਰੇ ਗੱਲ ਕਰ ਰਹੇ ਹਾਂ? ਤਾਂ ਜਾਦੂਗਰ ਨੇ ਕਿਹਾ, ਇਹ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਕਿਉਂਕਿ ਜੋ ਵੀ ਮੇਰੀ ਕਲਾ ਹੈ, ਜੋ ਵੀ ਜਾਦੂ ਮੈਂ ਕਰ ਰਿਹਾ ਹਾਂ ਨਾ, ਇਹ ਸਭ ਤੋਂ ਪਹਿਲਾਂ ਰਾਜਾ ਜੀ ਨੂੰ ਹੀ ਦਿਖਾਉਣ ਦਾ ਹੁਕਮ ਆ। ਇਸ ਕਰਕੇ ਮੈਂ ਤੁਹਾਨੂੰ ਨਹੀਂ ਦੱਸ ਸਕਦਾ, ਸਭ ਤੋਂ ਪਹਿਲਾਂ ਉਹ ਜਾਦੂ ਰਾਜਾ ਜੀ ਹੀ ਦੇਖਣਗੇ। ਕਹਿੰਦੇ ਸਭ ਦੋਸਤ ਮਿੱਤਰ ਰਿਸ਼ਤੇਦਾਰ ਆਪੋ ਆਪਣੇ ਘਰ ਨੂੰ ਚਲੇ ਗਏ। ਪਤਨੀ ਨੇ ਪੁੱਛਿਆ ਕਿ ਮੈਨੂੰ ਤਾਂ ਦੱਸ ਦਿਓ, ਤੁਸੀਂ ਕਿਹੜਾ ਜਾਦੂ ਸਿੱਖ ਰਹੇ ਹੋ, ਕਿਹੜਾ ਜਾਦੂ ਕਰਕੇ ਤੁਸੀਂ ਰਾਜੇ ਨੂੰ ਦਿਖਾਉਣਾ ਹੈ? ਤਾਂ ਕਹਿੰਦੇ ਜਾਦੂਗਰ ਨੇ ਉੱਡਣ ਵਾਲੇ ਘੋੜੇ ਬਾਰੇ ਦੱਸਿਆ। ਤਾਂ ਪਤਨੀ ਕਹਿਣ ਲੱਗੀ, ਇਹ ਕਿਵੇਂ ਸੰਭਵ ਹੋ ਸਕਦਾ ਹੈ, ਕੀ ਤੁਸੀਂ ਇਹ ਜਾਦੂ ਕਰ ਪਾਓਗੇ? ਤਾਂ ਜਾਦੂਗਰ ਨੇ ਆਪਣੀ ਪਤਨੀ ਨੂੰ ਕਿਹਾ, ਭਾਗਵਾਨੇ, ਇਹ ਤਾਂ ਮੈਂ ਆਪਣੀ ਸਜ਼ਾ ਤੋਂ ਬਚਣ ਦੇ ਲਈ ਰਾਜੇ ਨੂੰ ਇਦਾਂ ਹੀ ਕਹਿ ਦਿੱਤਾ ਸੀ, ਇਦਾਂ ਦਾ ਕੋਈ ਜਾਦੂ, ਇਦਾਂ ਦੀ ਕੋਈ ਕਲਾ ਨਹੀਂ ਆ। ਪਤਨੀ ਫਿਰ ਪਰੇਸ਼ਾਨ ਹੋ ਗਈ। ਪਤਨੀ ਕਹਿਣ ਲੱਗੀ ਵੀ ਤੁਸੀਂ ਇਹ ਕੀ ਕਰ ਆਏ ਹੋ, ਹੁਣ ਤਾਂ ਰਾਜਾ ਤੁਹਾਡੇ ਤੇ ਹੋਰ ਵੀ ਜ਼ਿਆਦਾ ਗੁੱਸੇ ਹੋ ਜਾਵੇਗਾ ਜਦ ਉਹਨੂੰ ਪਤਾ ਲੱਗਿਆ ਕਿ ਇਹ ਕੰਮ ਤੁਸੀਂ ਕਰ ਹੀ ਨਹੀਂ ਸਕਦੇ। ਇੱਕ ਸਾਲ ਬੀਤਦਿਆਂ ਕਿਹੜਾ ਬਹੁਤਾ ਸਮਾਂ ਲੱਗਣਾ ਹੈ, ਝੱਟ ਹੀ ਸਾਲ ਬੀਤ ਜਾਣਾ ਹੈ, ਫਿਰ ਤੁਸੀਂ ਰਾਜੇ ਨੂੰ ਕੀ ਜਵਾਬ ਦਿਓਗੇ? ਗੱਲ ਤਾਂ ਉੱਥੇ ਦੀ ਉੱਥੇ ਹੀ ਰਹਿ ਗਈ। ਪਹਿਲਾਂ 7 ਦਿਨਾਂ ਬਾਅਦ ਫਾਂਸੀ ਲੱਗਣੀ ਸੀ, ਹੁਣ ਤੁਹਾਨੂੰ ਸਾਲ ਬਾਅਦ ਫਾਂਸੀ ਲੱਗੇਗੀ, ਫਰਕ ਕੀ ਰਿਹਾ? ਤਾਂ ਜਾਦੂਗਰ ਕਹਿਣ ਲੱਗਾ, ਭਾਗਵਾਨੇ, ਪਹਿਲਾਂ ਤਾਂ ਮੇਰੇ ਕੋਲ 7 ਦਿਨ ਸੀ, ਤੂੰ ਇਹ ਸੋਚ ਹੁਣ ਤਾਂ ਇੱਕ ਸਾਲ ਪਿਆ ਏ ਅਤੇ ਆਉਣ ਵਾਲੇ ਕੱਲ੍ਹ ਦੇ ਵਿੱਚ ਕੀ ਹੋਣਾ ਏ ਇਹ ਕਿਸੇ ਨੂੰ ਨਹੀਂ ਪਤਾ। ਤੂੰ ਯਕੀਨ ਰੱਖ, ਪਰਮਾਤਮਾ ਤੇ ਭਰੋਸਾ ਰੱਖ, ਜੋ ਵੀ ਅੱਗੇ ਹੋਣਾ ਹੈ ਨਾ ਪਰਮਾਤਮਾ ਦੀ ਮਰਜ਼ੀ ਦੇ ਨਾਲ ਹੋਣਾ ਹੈ। ਨਾ ਤਾਂ ਮੇਰੇ ਚਾਹਿਆਂ ਕੁਝ ਬਦਲਣਾ ਹੈ, ਨਾ ਤੇਰੇ ਚਾਹਿਆਂ ਕੁਝ ਬਦਲਣਾ ਹੈ ਅਤੇ ਨਾ ਹੀ ਰਾਜੇ ਦੇ ਚਾਹਿਆਂ ਕੁਝ ਹੋ ਸਕਦਾ ਹੈ। ਜੋ ਹੋਣਾ ਹੈ ਪਰਮਾਤਮਾ ਦੀ ਮਰਜ਼ੀ ਦੇ ਨਾਲ ਹੋਣਾ ਹੈ, ਤੂੰ ਭਰੋਸਾ ਰੱਖ। ਕਹਿੰਦੇ ਉਹੀ ਗੱਲ ਹੋਈ, ਪਰਮਾਤਮਾ ਦੀ ਮਰਜ਼ੀ ਕੁਝ ਹੋਰ ਸੀ। ਕਹਿੰਦੇ 3 ਕੁ ਮਹੀਨਿਆਂ ਬਾਅਦ ਇੱਕ ਜੰਗ ਦੇ ਵਿੱਚ ਰਾਜੇ ਦੀ ਮੌਤ ਹੋ ਗਈ। ਤਾਂ ਇਹ ਉੱਡਣ ਵਾਲੇ ਘੋੜੇ ਦੀ ਕਹਾਣੀ ਵੀ ਰਾਜੇ ਦੇ ਨਾਲ ਹੀ ਖਤਮ ਹੋ ਗਈ। ਇਹ ਕਹਾਣੀ ਸੁਣਾ ਕੇ ਬਜ਼ੁਰਗ ਨੇ ਕਿਹਾ, ਦੇਖ ਪੁੱਤਰ, ਇਹ ਕਹਾਣੀ ਤੈਨੂੰ ਮੈਂ ਤਾਂ ਸੁਣਾਈ ਆ ਤਾਂ ਜੋ ਤੇਰੀ ਉਮੀਦ ਬੱਝ ਜਾਵੇ। ਜਾਦੂਗਰ ਸੱਚਾ ਸੀ ਤਾਂ ਉਹਨੂੰ ਆਪਣੇ ਆਪ ਦੇ ਉੱਤੇ, ਆਪਣੇ ਪਰਮਾਤਮਾ ਦੇ ਉੱਤੇ ਪੂਰਾ ਭਰੋਸਾ ਸੀ, ਉਹਨੇ ਉਮੀਦ ਨਹੀਂ ਛੱਡੀ। ਉਸੇ ਤਰ੍ਹਾਂ ਤੂੰ ਵੀ ਆਪਣੀ ਉਮੀਦ ਨਾ ਛੱਡ। ਜੇਕਰ ਤੂੰ ਸੱਚਾ ਹੈ ਨਾ, ਫੈਸਲਾ ਤੇਰੇ ਹੱਕ ਵਿੱਚ ਹੋਵੇਗਾ, ਕਿਉਂਕਿ ਪਰਮਾਤਮਾ ਸੱਚੇ ਬੰਦੇ ਦਾ ਸਾਥ ਹਮੇਸ਼ਾ ਦਿੰਦਾ ਏ। ਪਰਮਾਤਮਾ ਨੇ ਕੋਈ ਨਾ ਕੋਈ ਰਾਹ, ਕੋਈ ਨਾ ਕੋਈ ਹੀਲਾ ਵਸੀਲਾ ਬਣਾ ਦੇਣਾ ਹੈ ਤੈਨੂੰ ਬਚਾਉਣ ਦਾ। ਕਹਿੰਦੇ ਜਦੋਂ ਇਸ ਤਰ੍ਹਾਂ ਬਜ਼ੁਰਗ ਨੇ ਸਮਝਾਇਆ ਤਾਂ ਉਹ ਨੌਜਵਾਨ ਲੜਕਾ ਬਾਬਾ ਜੀ ਦਾ ਧੰਨਵਾਦ ਕਰਨ ਲੱਗਾ, ਕਹਿਣ ਲੱਗਾ, ਬਾਬਾ ਜੀ ਤੁਹਾਡਾ ਧੰਨਵਾਦ, ਸੱਚਮੁੱਚ ਤੁਹਾਡੀਆਂ ਗੱਲਾਂ ਸੁਣ ਕੇ, ਤੁਹਾਡੀ ਕਹਾਣੀ ਸੁਣ ਕੇ ਮੇਰੀ ਵੀ ਉਮੀਦ ਬਚ ਗਈ ਆ, ਮੈਨੂੰ ਵੀ ਹੁਣ ਵਿਸ਼ਵਾਸ ਹੋ ਗਿਆ ਹੈ ਕਿ ਮੈਂ ਸੱਚਾ ਹਾਂ ਅਤੇ ਮੇਰਾ ਸਾਥ ਪਰਮਾਤਮਾ ਜੀ ਜ਼ਰੂਰ ਦੇਣਗੇ। ਬਜ਼ੁਰਗ ਨੇ ਸਮਝਾਇਆ, ਪੁੱਤਰ, ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਔਖੀ ਘੜੀ ਆ ਜਾਵੇ, ਇਹ ਤਿੰਨ ਕੰਮ ਕਰਨੇ ਨਾ ਛੱਡੋ। ਪਹਿਲੀ ਉਮੀਦ, ਦੂਸਰਾ ਆਪਣੀ ਕੋਸ਼ਿਸ਼ ਅਤੇ ਤੀਸਰਾ ਪਰਮਪਿਤਾ ਪਰਮਾਤਮਾ ਦੇ ਉੱਤੇ ਭਰੋਸਾ। ਜੇਕਰ ਇਹ ਤਿੰਨੇ ਚੀਜ਼ਾਂ ਸਾਡੇ ਕੋਲ ਆ ਨਾ, ਅਸੀਂ ਹਰ ਦੁੱਖ ਦੇ ਵਿੱਚੋਂ, ਹਰ ਮੁਸੀਬਤ ਦੇ ਵਿੱਚੋਂ ਬਾਹਰ ਆ ਜਾਵਾਂਗੇ। ਕਹਿੰਦੇ ਇਹ ਸਾਰੀਆਂ ਗਿਆਨ ਦੀਆਂ ਗੱਲਾਂ ਪੱਲੇ ਬੰਨ੍ਹ ਕੇ ਉਹ ਮਨੁੱਖ ਆਪਣੇ ਘਰ ਨੂੰ ਵਾਪਸ ਪਰਤ ਗਿਆ। ਸੋ ਸੰਗਤ ਜੀ, ਇਹ ਕਹਾਣੀ ਆਪ ਜੀ ਦੇ ਨਾਲ ਸਾਂਝੀ ਕਰਨ ਦਾ ਮਕਸਦ ਇਹ ਸੀ ਕਿ ਆਪਾਂ ਵੀ ਕਈ ਵਾਰ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਦੁੱਖ ਤਕਲੀਫਾਂ ਨੂੰ ਦੇਖ ਕੇ ਹਿੰਮਤ ਹਾਰ ਜਾਂਦੇ ਹਾਂ, ਸਾਡੀ ਉਮੀਦ ਟੁੱਟ ਜਾਂਦੀ ਹੈ। ਕਦੇ ਵੀ ਬੰਦੇ ਦੀ ਆਸ ਉਮੀਦ ਨਹੀਂ ਟੁੱਟਣੀ ਚਾਹੀਦੀ। ਉਮੀਦ ਹਮੇਸ਼ਾ ਬਰਕਰਾਰ ਰੱਖੋ, ਕਿਉਂਕਿ ਆਸਾਂ ਉਮੀਦਾਂ ਨੂੰ ਫਲ ਜ਼ਰੂਰ ਲੱਗਦੇ ਨੇ ਅਤੇ ਕੋਸ਼ਿਸ਼ ਕਰਨੀ ਨਹੀਂ ਛੱਡਣੀ। ਤੀਸਰਾ, ਉਹ ਪਰਮ ਪਿਤਾ ਪਰਮਾਤਮਾ ਜੀ ਦਾ ਸਹਾਰਾ। ਇਹ ਤਿੰਨੇ ਚੀਜ਼ਾਂ ਸਾਨੂੰ ਹਰ ਦੁੱਖ, ਰੋਗ, ਮੁਸੀਬਤ ਦੇ ਵਿੱਚੋਂ ਬਾਹਰ ਕੱਢ ਲੈਂਦੀਆਂ ਨੇ ਅਤੇ ਕਦੇ ਵੀ ਆਉਣ ਵਾਲੇ ਕੱਲ੍ਹ ਦੀ ਚਿੰਤਾ ਨਹੀਂ ਕਰਨੀ ਚਾਹੀਦੀ, ਆਪਣੇ ਅੱਜ ਦੇ ਵਿੱਚ ਰਹਿਣਾ ਚਾਹੀਦਾ। ਕਿਉਂਕਿ ਕਈ ਵਾਰ ਆਪਾਂ ਕੀ ਕਰਦੇ ਹਾਂ, ਆਪਣੇ ਆਉਣ ਵਾਲੇ ਕੱਲ੍ਹ ਦੀ ਚਿੰਤਾ ਕਰ ਕਰਕੇ ਆਪਣੇ ਅੱਜ ਨੂੰ ਗਵਾ ਲੈਂਦੇ ਹਾਂ। ਸਾਡੇ ਵਿੱਚੋਂ ਬਹੁਤੇ ਇਨਸਾਨ ਇਸੇ ਤਰ੍ਹਾਂ ਕਰਦੇ ਨੇ, ਆਪਣੇ ਆਉਣ ਵਾਲੇ ਕੱਲ੍ਹ ਨੂੰ ਸੋਹਣਾ ਬਣਾਉਣ ਦੇ ਲਈ, ਆਪਣੇ ਆਉਣ ਵਾਲੇ ਕੱਲ੍ਹ ਦੇ ਵਿੱਚ ਸੁੱਖ ਪ੍ਰਾਪਤ ਕਰਨ ਦੇ ਲਈ ਆਪਣੇ ਅੱਜ ਦੇ ਵਿੱਚ ਹਮੇਸ਼ਾ ਦੁਖੀ ਰਹਿੰਦੇ ਆ। ਅਤੇ ਸਿਆਣੇ ਕਹਿੰਦੇ ਆ ਨਾ ਵੀ ਕੱਲ੍ਹ ਕਿਹਨੇ ਦੇਖਿਆ, ਕੱਲ੍ਹ ਕਦੇ ਨਹੀਂ ਆਉਂਦਾ। ਅੱਜ ਦੇ ਵਿੱਚ ਰਹਿਣਾ ਸਿੱਖੋ, ਅੱਜ ਦੇ ਵਿੱਚ ਜੀਣਾ ਸਿੱਖੋ। ਜੋ ਖੁਸ਼ੀਆਂ, ਜੋ ਪਲ, ਜੋ ਸੁੱਖ ਸਾਨੂੰ ਅੱਜ ਮਿਲੇ ਆ ਨਾ, ਉਹਨਾਂ ਦਾ ਆਨੰਦ ਮਾਣੋ। ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮੁਆਫ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।